ਲੈ ਕੇ ਅੱਜ ਪਾਰਟੀ ਵੱਲੋਂ ਜਿਹੜੀ ਕਿ ਪ੍ਰੈਸ ਮੀਟਿੰਗ ਕੀਤੀ ਗਈ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ ਦਿਨੀ ਇੱਕ ਹਲਕਾ ਸੁਲਤਾਨਪੁਰ, ਕਪੂਰਥਲਾ ਔਰ ਲਾਗੇ ਲਾਗੇ ਪਿੰਡਾਂ ਦੀ ਮੀਟਿੰਗ ਬੁਲਾਈ ਸੀਗੀ, ਜਿਹਦੇ ਸੰਬੰਧੀ ਮੈਂ ਸਮਝਦਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਏਕਤਾ ਪਾਰਟੀ ਹਰ ਸਾਲ ਮਨਾਉਂਦੀ ਹੈ, ਔਰ ਇਸ ਸਾਲ ਵੀ ਬਾਬਾ ਸਾਹਿਬ ਅੰਬੇਡਕਰ ਜਨਮ ਦਿਹਾੜਾ ਮਨਾਉਣ ਸੰਬੰਧੀ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸੀਗਾ ਵੀ ਇਹ ਪ੍ਰੋਗਰਾਮ ਵੀ ਖਡੂਰ ਸਾਹਿਬ ਰੱਖਿਆ ਜਾਵੇ। ਪਰ ਸਾਥੀਆਂ ਦੀ ਸਾਰਿਆਂ ਦੀ ਰਾਏ ਦੇ ਨਾਲ ਵੀ ਉਹਨਾਂ ਨੇ ਕਿਹਾ ਕਿ ਇਹ ਪ੍ਰੋਗਰਾਮ ਜਿਹੜਾ ਵਾ ਸੁਲਤਾਨਪੁਰ ਅਤੇ ਕਪੂਰਥਲੇ ਦੇ ਵਿਚਕਾਰ ਜਿਹੜਾ ਉਹ ਰੱਖਿਆ ਜਾਵੇ। ਔਰ ਇਸੇ ਦਰਮਿਆਨ ਮੈਂ ਸਮਝਦਾ ਵੀ ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀਗਾ ਵੀ ਚੌਦਾਂ ਤਰੀਕ ਸੋਮਵਾਰ ਨੂੰ ਪ੍ਰੋਗਰਾਮ ਜਿਹੜਾ ਉਹ ਪਿੰਡ ਬਿਹਾਰੀਪੁਰ ਦੇ ਵਿੱਚ ਕੀਤਾ ਜਾਊਗਾ। ਇਸ ਪ੍ਰੋਗਰਾਮ ਦੇ ਵਿੱਚ ਹਲਕਾ ਖਡੂਰ ਸਾਹਿਬ, ਹਲਕਾ ਸੁਲਤਾਨਪੁਰ ਔਰ ਹਲਕਾ ਕਪੂਰਥਲਾ ਵੀ ਸਾਥੀ ਜਿਹੜੇ ਆ ਉਹ ਸਾਰੇ ਉੱਥੇ ਪਹੁੰਚ ਰਹੇ ਆ। ਔਰ ਇਸੇ ਦਰਮਿਆਨ ਮੈਂ ਸਮਝਦਾ ਵੀ ਉਸ ਪ੍ਰੋਗਰਾਮ ਦੇ ਵਿੱਚ ਵਿਸ਼ੇ ਵਿਸ਼ੇਸ਼ ਤੌਰ 'ਤੇ ਵੀ ਹਲਕਾ ਸੁਲਤਾਨਪੁਰ ਦੇ ਇੰਚਾਰਜ ਔਰ ਹਲਕਾ ਕਪੂਰਥਲਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੱਜਣ ਸਿੰਘ ਚੀਮਾ ਜੀ ਵਿਸ਼ੇਸ਼ ਤੌਰ 'ਤੇ ਉੱਥੇ ਪਹੁੰਚ ਰਹੇ ਹਨ, ਔਰ ਇੱਕ ਜਸਵੀਰ ਸਿੰਘ ਜੀ ਚੰਡੀਗੜ੍ਹੋਂ ਵਿਸ਼ੇਸ਼ ਤੌਰ 'ਤੇ ਮੈਂ ਸਮਝਦਾ ਆਪਣੀ ਟੀਮ ਨਾਲ ਉੱਥੇ ਪਹੁੰਚ ਰਹੇ ਹਨ, ਔਰ ਕਪੂਰਥਲਾ ਸਾਡੇ ਇਕਬਾਲ ਜੀ ਬਿੱਟੂ ਜੀ ਉਹ ਵੀ ਮੈਂ ਸਮਝਦਾ ਆਪਣੀ ਟੀਮ ਨਾਲ ਉੱਥੇ ਪਹੁੰਚ ਕੇ, ਔਰ ਅਭੀ ਰਾਜਪੂਤ ਜੀ ਵੀ ਉੱਥੇ ਆਪਣੀ ਟੀਮ ਨਾਲ ਪਹੁੰਚ ਰਹੇ ਆ। ਵੀ ਮੈਂ ਸਮਝਦਾ ਸਾਥੇ ਸਾਰੇ ਸਾਥੀਆਂ ਦੀ ਅਗਵਾਈ ਦੇ ਵਿੱਚ ਵੀ ਉੱਥੇ ਬਾਬਾ ਸਾਹਿਬ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਵੀ ਉਹ ਜਿਹੜਾ ਕੇਕ ਉੱਥੇ ਕੱਟਿਆ ਜਾਊਗਾ। ਔਰ ਸਾਥੀਆਂ ਵੱਲੋਂ ਵੀ ਕਾਫੀ ਉੱਥੇ ਵਧੀਆ ਚਾਰ ਪੰਜ ਸੌ ਬੰਦੇ ਦਾ ਇੰ- ਇੰਤਜ਼ਾਮ ਜਿਹੜਾ ਵਧੀਆ ਵੀ ਉੱਥੇ ਬਹਿਣ ਦਾ ਸਿਸਟਮ ਜਿਹੜਾ ਵਾ, ਲੰਗਰ ਦਾ ਸਿਸਟਮ, ਪਾਣੀ ਦਾ ਸਿਸਟਮ ਜਿਹੜਾ ਉਹ ਸਾਡੇ ਸਰਜੀਤ ਸਿੰਘ ਮਾਨ ਦੀ ਅਤੇ ਸੁਲਤਾਨਪੁਰ ਦੀ ਟੀਮ ਦੇ ਨਾਲ ਸਾਂਝਾ ਜਿਹੜਾ ਵੀ ਉਹ ਪ੍ਰੋਗਰਾਮ ਜਿਹੜਾ ਉੱਥੇ ਸਰਜੀਤ ਸਿੰਘ ਮਾਨ ਦੀ ਅਗਵਾਈ ਵਿੱਚ ਹੋ ਰਿਹਾ। ਵੀ ਮੈਂ ਸਮਝਦਾ ਵੀ ਇਹ ਪ੍ਰੋਗਰਾਮ ਜਿਹੜਾ ਤੁਹਾਡੇ ਮੀਡੀਆ ਰਾਹੀਂ ਔਰ ਬਾਕੀ ਵੀ ਇਹ ਪਾਰਟੀਆਂ ਨੂੰ ਜਾਂ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਵਿਸ਼ੇਸ਼ ਤੌਰ 'ਤੇ ਉੱਥੇ ਪਹੁੰਚ ਕੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਵੀ ਜਿਹੜੇ ਸਾਥੀਆਂ ਨੇ ਜੀਵਨੀ ਵਿੱਚ ਚਾਨਣੀ ਪਾਉਣਾ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਉੱਥੇ ਵਿਸ਼ੇਸ਼ ਤੌਰ 'ਤੇ ਉੱਥੇ ਪਹੁੰਚੋ। ਵੀ ਇਹ ਏਕਤਾ ਪਾਰਟੀ ਦਾ ਪ੍ਰੈਸ ਕਾਨਫਰੰਸ ਦਾ ਮਤਲਬ ਵੀ ਆਹ ਸੀਗਾ।